ਪ੍ਰਧਾਨ ਜੀ ਨਾਲ ਗੱਲ ਕਰਕੇ ਮੈਨੂੰ ਰਿਕਾਰਡ ਮੁਹੱਈਆ ਕਰਾਉਣਗੇ।
ਕਿੰਨੇ ਸਮੇਂ ਤੱਕ ਰਿਕਾਰਡ ਸੌਂਪਿਆ ਜਾਏਗਾ, ਕੋਈ ਟਾਈਮ ਬਾਉਂਡ ਹੋਇਆ?
ਟਾਈਮ ਅਸੀਂ ਤਾਂ ਐਟ the ਅਰਲੀਐਸਟ ਕਿਹਾ ਜੀ, ਕਿਉਂਕਿ ਇਹ ਤਫਤੀਸ਼, ਇਸ ਤਫਤੀਸ਼ ਵੱਲ ਸਮੁੱਚਾ ਸਮੁੱਚੀ ਲੋਕ ਦੇਖ ਰਹੇ ਨੇ ਔਰ ਇਹ ਤਫਤੀਸ਼ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਇਸ ਕਰਕੇ ਸਾਨੂੰ ਜਲਦੀ ਤੋਂ ਜਲਦੀ ਰਿਕਾਰਡ 'ਚ।
ਸਾਰਿਆਂ ਨੇ ਸਿਰ ਢੱਕੇ ਹੋਏ ਸੀਗੇ, ਜਾਣੀ ਧਾਰਮਿਕ ਮਰਿਆਦਾ ਦਾ ਪੂਰਾ ਪਾਲਣ ਕੀਤਾ ਜਾ ਰਿਹਾ ਐਸਆਈਟੀ ਵੱਲੋਂ।
ਦੇਖੋ ਜੀ, ਇਹ ਮਸਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਹੈ। ਮਰਿਆਦਾ ਸਾਡੇ ਵਾਸਤੇ ਕਿਸੇ ਵੀ ਧਰਮ ਦੀ ਹੋਵੇ, ਸਾਡੇ ਵਾਸਤੇ ਉੱਚ ਉੱਚਤਮ ਹੈ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਇਸ ਕਰਕੇ ਮਰਿਆਦਾ ਦੀ ਪੂਰਨ ਪਾਲਣਾ ਹੋਊਗੀ, ਲੇਕਿਨ ਕਾਨੂੰਨ ਆਪਣਾ ਕੰਮ ਸਖਤੀ ਨਾਲ ਕਰੂਗਾ।
ਹੂੰ ਪ੍ਰਧਾਨ ਸਾਹਿਬ ਤੱਕ ਕੋਈ ਪਹੁੰਚ ਕੀਤੀ ਗਈ ਹੈ? ਆ ਬਿਲਕੁਲ, ਤਾਂ ਖਾਸ ਤੌਰ ਤੇ ਕਹਿ ਸਕਦੇ ਜੋ ਐਸਆਈਟੀ ਦੇ ਮੈਂਬਰ ਸੀਗੇ, ਕਹਿ ਸਕਦੇ ਉਹ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬ ਆਫਿਸ ਪੰਜ ਵਿਖੇ ਪੁੱਜੇ ਸਨ, ਜਿੱਥੇ ਉਹਨਾਂ ਨੇ ਕਹਿ ਸਕਦੇ ਗੱਲਬਾਤ ਕੀਤੀ ਹੈ, ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਉਸ ਤੋਂ ਬਾਅਦ ਰਿਕਾਰਡ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਹੈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਐਸਆਈਟੀ ਜਾਂਚ ਪੜਤਾਲ ਕਰ ਰਹੀ ਹੈ ਕਿ ਉਸ ਮਾਮਲੇ ਦੇ ਵਿੱਚ ਜੋ ਵੀ ਰਿਕਾਰਡ ਲੋੜੀਂਦਾ ਉਹ ਰਿਕਾਰਡ ਹੈ ਉਹ ਐਸਆਈਟੀ ਨੂੰ ਮੁਹੱਈਆ ਕਰਵਾਇਆ ਜਾਵੇ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਕਿੰਨੇ ਸਮੇਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਰਿਕਾਰਡ ਐਸਆਈਟੀ ਨੂੰ ਸੌਂਪਦੀ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।
ਪੂਰੇ ਮਾਮਲੇ ਨੂੰ ਲੈ ਕੇ ਐਸਆਈਟੀ ਦੇ ਵੱਲੋਂ ਜਾਂਚ ਹੁਣ ਤੇਜ਼ ਕਰ ਦਿੱਤੀ ਗਈ ਹੈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਸਲੇ ਦੇ ਵਿੱਚ ਐਸਆਈਟੀ ਦੀ ਟੀਮ ਪਹੁੰਚੀ ਚੰਡੀਗੜ੍ਹ ਦੇ ਵਿੱਚ, ਐਸਜੀਪੀਸੀ ਦੇ ਸਬ ਦਫ਼ਤਰ ਦੇ ਵਿੱਚ ਤੇ ਜ਼ਰੂਰੀ ਰਿਕਾਰਡ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਜਲਦ ਤੋਂ ਜਲਦ ਰਿਕਾਰਡ ਸਾਡੇ ਤੱਕ ਪੁੱਜਦੇ ਕੀਤੇ ਜਾਣ। ਉਸ ਤੋਂ ਬਾਅਦ ਜੋ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਵੀ ਦਿੱਤੀ ਗਈ ਹੈ ਕਿ ਜੋ ਸਕੱਤਰੇਤ ਅੰਦਰ ਮਿਲੇ ਨੇ, ਉਹਨਾਂ ਨੂੰ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਕਿਹੜੇ ਕਿਹੜੇ ਰਿਕਾਰਡ ਸਾਨੂੰ ਜਾਂਚ ਦੇ ਵਿੱਚ ਚਾਹੀਦੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਪ੍ਰਧਾਨ ਜੀ ਦੇ ਨਾਲ ਗੱਲਬਾਤ ਕਰਕੇ ਜਲਦੀ ਤੋਂ ਜਲਦੀ ਰਿਕਾਰਡ ਜੋ ਨੇ ਐਸਆਈਟੀ ਦੀ ਟੀਮ ਨੂੰ ਮੁਹੱਈਆ ਕਰਵਾ ਦਿੱਤੇ ਜਾਣਗੇ। ਤੇ ਇਸ ਦੇ ਨਾਲ ਹੀ ਅਧਿਕਾਰੀਆਂ ਨੇ ਕਿਹਾ ਕਿ ਹੁਣ ਰਿਕਾਰਡ ਜੋ ਵੀ ਮੰਗਿਆ ਗਿਆ ਉਹਨਾਂ ਤੱਕ ਪਹੁੰਚ ਜਾਏਗਾ। ਰਿਕਾਰਡ ਹਾਸਲ ਕਰਨ ਤੋਂ ਬਾਅਦ ਜਾਂਚ ਜੋ ਹੈ ਤੇਜ਼ੀ ਦੇ ਨਾਲ ਅੱਗੇ ਵਧਾਈ ਜਾਏਗੀ, ਕਿਉਂਕਿ ਜਾਂਚ ਤੇਜ਼ੀ ਦੇ ਨਾਲ ਅੱਗੇ ਹੁਣ ਵਧ ਰਹੀ ਹੈ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਐਸਜੀਪੀਸੀ ਨੂੰ ਕਿ ਸਹਿਯੋਗ ਕੀਤਾ ਜਾਏ ਜਾਂਚ ਦੇ ਵਿੱਚ ਪੂਰਾ, ਤੇ ਐਸਜੀਪੀਸੀ ਨੇ ਵੀ ਐਲਾਨ ਕੀਤਾ ਸੀ ਕਿ ਪੂਰਾ ਸਹਿਯੋਗ ਜੋ ਹੈ ਜਾਂਚ ਦੇ ਵਿੱਚ ਕੀਤਾ ਜਾਏਗਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਐਸਆਈਟੀ ਦੀ ਟੀਮ ਇਹ ਜਾਣਨਾ ਚਾਹੁੰਦੀ ਹੈ ਕਿ ਆਖਿਰਕਾਰ ਉਹ ਪਾਵਨ ਸਰੂਪ ਹੈ ਕਿੱਥੇ ਤੇ ਕਿਸ ਹਾਲਤ ਦੇ ਵਿੱਚ ਨੇ ਉਹ। ਤੇ ਇਸ ਦੇ ਨਾਲ ਹੀ ਹੋਰ ਵੀ ਕਈ ਸਾਰੀਆਂ ਕੜੀਆਂ ਜੋ ਨੇ ਜੁੜਦੀਆਂ ਜਾ ਰਹੀਆਂ ਨੇ। ਪਿਛਲੇ ਦਿਨਾਂ ਦੇ ਦੌਰਾਨ ਜੋ ਹੈ ਦੋ ਲੋਕਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਕਾਨੂੰਨ ਦਾ ਦਾਇਰਾ ਜੋ ਹੈ ਵਧਦਾ ਜਾਏਗਾ। ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਮਰਿਆਦਾ ਕਿਸੇ ਵੀ ਧਰਮ ਦੇ ਨਾਲ ਜੁੜੀ ਹੋਈ ਹੋਵੇ, ਮਰਿਆਦਾ ਦਾ ਪਾਲਣ ਜੋ ਹੈ ਪੂਰਾ ਕੀਤਾ ਜਾਏਗਾ। ਕਾਨੂੰਨ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਏਗਾ ਔਰ ਜੋ ਕੋਈ ਵੀ ਦੋਸ਼ੀ ਪਾਇਆ ਗਿਆ, ਜ਼ਾਹਿਰ ਜਿਹੀ ਗੱਲ ਹੈ ਕਿ ਉਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਹੋਏਗੀ, ਜਾਂਚ ਕਿੰਨੀ ਜਲਦੀ ਮੁਕੰਮਲ ਹੋ ਪਾਏਗੀ, ਜਾਂਚ ਦਾ ਨਤੀਜਾ ਕੀ ਨਿਕਲਦਾ, ਹੁਣ ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਐਸਆਈਟੀ ਦੀ ਟੀਮ ਜੋ ਚੰਡੀਗੜ੍ਹ ਸਬ ਦਫ਼ਤਰ ਐਸਜੀਪੀਸੀ ਦੇ ਪਹੁੰਚੀ, ਪੂਰਾ ਰਿਕਾਰਡ ਦੀ ਜਾਣਕਾਰੀ ਦੇ ਦਿੱਤੀ ਕਿ ਸਾਨੂੰ ਆਹ ਪਰਚਾ ਚਾਹੀਦਾ, ਸਾਨੂੰ ਆਹ ਵਾਲਾ ਡਾਕੂਮੈਂਟ ਚਾਹੀਦਾ, ਆਹ ਵਾਲਾ ਸਾਨੂੰ ਰਿਕਾਰਡ ਚਾਹੀਦਾ। ਹੁਣ ਪੂਰਾ ਰਿਕਾਰਡ ਜੋ ਜਲਦੀ ਤੋਂ ਜਲਦੀ ਮੁਹੱਈਆ ਕਰਾਉਣ ਦਾ ਭਰੋਸਾ ਵੀ ਦੇ ਦਿੱਤਾ ਗਿਆ ਹੈ।
ਸਾਡੇ ਨਾਲ ਐਸਆਈਟੀ ਚੀਫ ਜਗਨਪ੍ਰੀਤ ਸਿੰਘ ਸਾਡੇ ਨਾਲ ਨੇ। ਸਰ, ਮਾਮਲਾ ਸਰ ਲਗਾਤਾਰ ਗਰਮਾਂਦਾ ਜਾ ਰਿਹਾ। ਅੱਜ ਐਸਆਈਟੀ ਜਿਹੜੀ ਹੈ ਐਸਜੀਪੀਸੀ ਦਫ਼ਤਰ ਵੀ ਪੁੱਜੀ ਸੀਗੀ, ਚੰਡੀਗੜ੍ਹ ਵੀ ਪੁੱਜੀ। ਸਰ, ਕੀ ਕੁਛ ਅੰਦਰ ਗੱਲਬਾਤ ਹੋਈ ਆ? ਕੋਈ ਰਿਕਾਰਡ ਵੀ ਖੰਗਾਲੇ ਗਏ ਨੇ?
ਨਹੀਂ ਜੀ, ਰਿਕਾਰਡ ਖੰਗਾਲੇ ਨਹੀਂ, ਹਜੇ ਤਾਂ ਅਸੀਂ ਬੇਨਤੀ ਕੀਤੀ ਹੈ ਜੀ ਵੀ ਸਾਨੂੰ ਜੋ ਤਫਤੀਸ਼ ਦੇ ਅੱਗੇ ਵਧਣ ਚ ਰਿਕਾਰਡ, ਅਸੀਂ ਆਪਣੀ ਇੱਕ ਲਿਸਟ ਪ੍ਰੋਵਾਈਡ ਕਰਤੀ ਵੀ ਆਹ ਸਾਨੂੰ ਰਿਕਾਰਡ ਦਿੱਤਾ ਜਾਵੇ। ਜਦੋਂ ਉਹ ਰਿਕਾਰਡ ਸਾਨੂੰ ਮਿਲ ਜੂਗਾ, ਉਸ ਅਕੋਰਡਿੰਗਲੀ ਫਿਰ ਅੱਗੇ ਤਫਤੀਸ਼ ਅਮਲ ਚ ਲਿਆਵਾਂਗੇ।
ਐਸਜੀਪੀਸੀ ਨੇ ਪਹਿਲਾਂ ਤਾਂ ਸਾਫ਼ ਹੀ ਕਹਿਤਾ ਕਿ ਅਸੀਂ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕਰਾਂਗੇ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ। ਹੁਣ ਸਹਿਯੋਗ ਕੀਤੇ ਜਾ ਰਿਹਾ ਐਸਜੀਪੀਸੀ ਦੇ ਵੱਲੋਂ?
ਹਾਂਜੀ ਹਾਂਜੀ, ਅਕਾਲ ਤਖਤ ਸਾਹਿਬ ਜੋ ਜੋ ਜਥੇਦਾਰ ਜੀ ਦਾ ਹੁਕਮ ਆ ਉਹ ਸਾਰੇ ਮੰਨਦੇ ਨੇ, ਐਸਜੀਪੀਸੀ ਵਾਲੇ ਵੀ ਮੰਨਣਗੇ।
ਹੁਣ ਤੱਕ ਸਰ ਕੀ ਸਾਹਮਣੇ ਕੀ ਹੈ? ਕਿਉਂਕਿ ਸੋਲਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਦੋ ਗ੍ਰਿਫਤਾਰੀ ਵੀ ਹੋਈ ਹੈ।
ਨਹੀਂ, ਹਜੇ ਕੁਛ ਨਹੀਂ ਸਰ ਹਜੇ। ਹਾਂ, ਹੋਈਆਂ ਨੇ, ਬਟ ਹਜੇ ਹੁਣ ਰਿਕਾਰਡ ਜੋ ਪ੍ਰੋਪਰ ਮਿਲ ਜੂਗਾ ਫਿਰ ਅਸੀਂ ਅੱਗੇ ਦੱਸਾਂਗੇ।
ਅੱਜ ਸਰ ਅੰਦਰ ਗਏ ਸੀ, ਅੰਦਰ ਕੀ ਗੱਲਬਾਤ ਹੋਈ, ਕੀਤਾ ਕੀ ਤੁਹਾਨੂੰ, ਕੀ ਕੀਤਾ ਕੀ ਗਿਆ ਅੰਦਰ?
ਨਹੀਂ, ਬਸ ਸਿਰਫ ਅਸੀਂ ਰਿਕਾਰਡ ਬਾਰੇ ਆਪਣੀ ਜੋ ਰਿਟਨ ਰਿਕੁਐਸਟ ਦਿੱਤੀ ਗਈ ਹੈ, ਦੱਸੇ ਵੀ ਆਹ ਰਿਕਾਰਡ ਸਾਨੂੰ ਚਾਹੀਦਾ, ਉਹ ਅਸੀਂ ਦੇ ਕੇ ਆਏ ਹਾਂ।
ਅੱਗੇ ਲੱਗਦਾ ਗ੍ਰਿਫਤਾਰੀਆਂ ਹੋਰ ਵੀ ਹੋ ਸਕਦੀਆਂ?
ਦੇਖੋ, ਪਹਿਲਾਂ ਇੱਕ ਵਾਰੀ ਇਹ ਰਿਕਾਰਡ ਆ ਜਾਂਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਜਿਹੜੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ, ਉਹ ਕਹਿ ਰਹੇ ਨੇ ਕਿ ਕਿ ਕੋਈ ਚੋਰੀ ਨਹੀਂ ਹੋਏ, ਮਤਲਬ ਹੇਰਾ ਫੇਰੀ ਹੋਈ ਸੀਗੀ, ਕੀ ਕੁਝ ਕਹਿਣਾ?
ਨੇ, ਕਿਉਂਕਿ ਸਿੱਟ ਦੇ ਮੈਂਬਰ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਰ, ਕੀ ਅੱਜ ਇੱਥੇ ਆਉਣ ਦਾ ਮਕਸਦ ਸੀ, ਕੀ ਗੱਲਬਾਤ ਹੋਈ?
ਦੇਖੋ, ਹਜੇ ਕੁਛ ਨਹੀਂ ਕਹਿ ਸਕਦੇ, ਇੱਕ ਵਾਰੀ ਰਿਕਾਰਡ ਆ ਜਾਏ ਫਿਰ ਹੀ ਦੱਸ ਸਕਦੇ ਆ।
ਨਹੀਂ, ਤੁਸੀਂ ਸਰ ਅੱਜ ਪੁੱਜੇ ਹੋ ਕਿਉਂਕਿ
ਨਹੀਂ, ਹਜੇ ਰਿਕਾਰਡ ਲੈਣ ਲਈ ਆਏ ਨਾ ਬ੍ਰਦਰ, ਰਿਕਾਰਡ ਲਵਾਂਗੇ ਫਿਰ।
ਰਿਕਾਰਡ ਮਿਲਿਆ? ਰਿਕਾਰਡ ਮਿਲਿਆ?
ਨਹੀਂ, ਅੱਜ ਇੱਕਦਮ ਨਹੀਂ, ਉਹਨਾਂ ਨੂੰ ਅਸੀਂ ਦੱਸਤਾ ਵੀ ਸਾਨੂੰ ਬੇਨਤੀ ਕੀਤੀ ਹੈ ਵੀ ਆਹ ਰਿਕਾਰਡ ਸਾਨੂੰ ਚਾਹੀਦਾ। ਜਦੋਂ ਰਿਕਾਰਡ ਆ ਗਿਆ, ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ। ਅਸੀਂ ਉਹਨਾਂ ਤੋਂ ਰਿਕਾਰਡ ਬਾਰੇ ਹੀ, ਜੋ ਰਿਕਾਰਡ ਪਹਿਲਾਂ ਨਹੀਂ ਸੀ ਸਾਨੂੰ ਮਿਲਿਆ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਇੱਕ ਅਹਿਮ ਚਾਹੀਦਾ ਸਾਨੂੰ, ਅਸੀਂ ਉਹਦੇ ਰਿਗਾਰਡਿੰਗ ਇਹ ਬੇਨਤੀ ਕੀਤੀ ਹੈ। ਅਸੀਂ ਲਿਖਤੀ ਇਹਨਾਂ ਨੂੰ ਰਿਕੁਐਸਟ ਦੇ ਕੇ ਆਏ ਹਾਂ ਵੀ ਆਹ ਰਿਕਾਰਡ ਸਾਨੂੰ ਪ੍ਰੋਵਾਈਡ ਕਰਾਇਆ ਜਾਵੇ।
ਤਾਂ ਜਿਸ ਤਰ੍ਹਾਂ ਐਸਜੀਪੀਸੀ ਇਹ ਦਾਅਵਾ ਕਰਦੀ ਹੈ ਕਿ ਈਸ਼ਰ ਸਿੰਘ ਹੋਰਾਂ ਦੀ ਜਿਹੜੀ ਜਾਂਚ ਰਿਪੋਰਟ ਹੈ ਉਹ ਵੈਬ ਵੈਬਸਾਈਟ ਦੇ ਉੱਤੇ ਅਪਲੋਡ ਹੈ, ਕੀ ਉਹਦਾ ਵੀ ਹਵਾਲਾ ਜਿਹੜਾ ਲਿਆ ਜਾਏਗਾ?
ਹਾਂਜੀ, ਉਹ ਲਵਾਂਗੇ ਜੀ। ਚਲੋ ਵੈਬਸਾਈਟ ਤੇ ਇੱਕ ਹੋਰ ਆ, ਪਰ ਅਸਲ ਜੋ ਰਿਪੋਰਟ ਆ ਉਹ ਵੀ ਸਾਨੂੰ ਚਾਹੀਦੀ ਹੈ ਨਾ ਮੁਕੱਦਮੇ ਵਾਸਤੇ, ਸੋ ਅਸੀਂ ਉਹਦਾ ਵੀ ਜ਼ਿਕਰ ਕਰਿਆ।
ਯਾਨੀ ਯਾਨੀ ਕੁੱਲ ਮਿਲਾ ਕੇ ਅੱਜ ਤੁਹਾਡੇ ਵੱਲੋਂ ਜੋ ਜੋ ਦਸਤਾਵੇਜ਼ ਚਾਹੀਦੇ ਨੇ ਉਹ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਕਿ ਪ੍ਰੋਵਾਈਡ ਕਰਵਾਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਲਗਾਤਾਰ ਐਸਜੀਪੀਸੀ ਆਇਆ ਜਾਵੇਗਾ, ਰਿਕਾਰਡ ਖੰਗਾਲੇ ਜਾਣਗੇ?
ਨਹੀਂ ਜੀ, ਦੇਖੋ, ਅਸੀਂ ਇੱਥੇ ਆ ਕੇ ਕੋਈ ਰਿਕਾਰਡ ਨਹੀਂ ਖੰਗਾਲਣਾ, ਸਾਨੂੰ ਤਾਂ ਰਿਕਾਰਡ ਲੈਣਾ ਜੇ ਦਿੱਤਾ ਜਾਊਗਾ ਅਸੀਂ ਆਪਣੇ ਚੈੱਕ ਕਰ ਲਾਂਗੇ। ਇਹ ਗੁਰੂ ਮਹਾਰਾਜ ਬੜਾ ਉੱਚ ਸਥਾਨ ਆ, ਅਸੀਂ ਇੱਥੇ ਵਾਰ-ਵਾਰ ਇੱਥੇ ਰਿਕਾਰਡ ਖੰਗਾਲਣ ਤਾਂ ਨਹੀਂ ਆਉਣਾ, ਬਟ ਸਾਨੂੰ ਐਸਜੀਪੀਸੀ ਵੱਲੋਂ ਜੋ ਪ੍ਰੋਪਰ ਰਿਕਾਰਡ ਦਿੱਤਾ ਗਿਆ ਤਾਂ ਅਸੀਂ ਆਪਣੇ ਲੈਵਲ ਤੇ ਉਧਰ ਆਪਦੀ ਜਾਂਚ ਕਰਾਂਗੇ।
ਅੱਜ।
ਹਾਂ, ਠੀਕ ਆ ਜੀ, ਉਹਨਾਂ ਨੇ ਕਹਿਤਾ ਵੀ ਸਾਨੂੰ ਤੁਸੀਂ ਰਿਟਰਨ ਦੇ ਦਿਓ, ਜ਼ਿਆਦਾ ਗੱਲ ਹੀ ਹੋਈ, ਉਹਨੇ ਕਿਹਾ ਰਿਟਰਨ ਦੇ ਦਿਓ ਜੋ ਜੋ ਚਾਹੀਦਾ, ਉਹ ਅਸੀਂ ਰਿਟਰਨ ਦੇਤਾ। ਹੁਣ ਅੱਗੇ ਉਹ ਰਿਕਾਰਡ ਕੀ ਦਿੰਦੇ ਨੇ ਉਸ ਦੇ ਹਿਸਾਬ ਨਾਲ ਹੀ ਫਿਰ ਅਗਲੇ ਦੇਖਾਂਗੇ।
ਐਸਆਈਟੀ
ਜੋ ਜੋ ਚਾਹੀਦਾ ਉਹ ਦੇ ਦਿੱਤਾ ਗਿਆ ਹੈ ਤੇ ਕਮਲ ਸਾਡੇ ਨਾਲ, ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਕਮਲ, ਇਸ ਬਾਰੇ ਕੀ ਜਾਣਕਾਰੀ ਮਿਲ ਪਾਈ ਹੈ ਕਿ ਰਿਟਰਨ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਜੋ ਨੇ ਜਾਂ ਰਿਕਾਰਡ ਮੰਗਿਆ ਗਿਆ ਹੈ ਅਧਿਕਾਰੀਆਂ ਦੇ ਵੱਲੋਂ? ਮੰਗਿਆ ਗਿਆ ਹੈ ਅਧਿਕਾਰੀਆਂ ਦੇ ਵੱਲੋਂ।
ਦੇਖੋ ਗਗਨ, ਜੋ ਜਾਣਕਾਰੀ ਹੁਣ ਤੱਕ ਸਾਡੇ ਕੋਲ ਆ ਰਹੀ ਹੈ, ਦੇਖੋ ਕਿਉਂਕਿ ਐਸਆਈਟੀ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਵੱਲੋਂ ਤਾਂ ਨਹੀਂ ਇਹ ਦੱਸਿਆ ਗਿਆ ਕਿ ਕਿਹੜੇ ਕਿਹੜੇ ਰਿਕਾਰਡ ਆ ਉਸ ਦੀ ਮੰਗ ਕੀਤੀ ਗਈ ਹੈ, ਪਰ ਜੋ ਸਾਡੇ ਕੋਲ ਜਾਣਕਾਰੀ ਹੈ, ਜਾਣਕਾਰੀ ਦੇ ਮੁਤਾਬਿਕ ਉਹ ਜਿਹੜਾ ਪੂਰਾ ਡਾਟਾ ਹੁੰਦਾ ਜਿਸ ਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਜਾਂਦੀਆਂ ਨੇ ਕਿ ਕਿੰਨੀ ਭੇਟ ਆਈ, ਕਿੰਨੇ ਪਾਵਨ ਸਰੂਪ ਜਿਹੜੇ ਉਹ ਆਏ ਸੀ, ਕਿੰਨੇ ਪਾਵਨ ਸਰੂਪ ਅੱਗੇ ਦਿੱਤੇ ਗਏ, ਉਹ ਸਾਰਾ ਡਾਟੇ ਦੀ ਮੰਗ ਹੈ ਕਿ ਰੱਖੀ ਗਈ ਆ ਕਿ ਸੰਬੰਧਿਤ ਰਿਕਾਰਡ ਜਿਹੜਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਨਾਲ ਸੰਬੰਧਿਤ ਜੋ ਰਿਕਾਰਡ ਆ ਉਹ ਐਸਆਈਟੀ ਨੂੰ ਜਿਹੜਾ ਉਹ ਸੌਂਪਿਆ ਜਾਵੇ। ਹਾਲਾਂਕਿ ਅਸੀਂ ਪਹਿਲਾਂ ਵੀ ਇਸ ਚੀਜ਼ ਦਾ ਜ਼ਿਕਰ ਕਰ ਰਹੇ ਸੀਗੇ ਕਿ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੂੰ ਇਸ ਚੀਜ਼ ਦੀ ਇੰਟੀਮੇਸ਼ਨ ਸੀਗੀ ਜਾਂ ਇਤਲਾਹ ਸੀਗੀ ਕਿ ਐਸਆਈਟੀ ਇੱਥੇ ਆ ਰਹੀ ਹੈ। ਦੂਸਰਾ, ਐਸਆਈਟੀ ਇੱਥੇ ਆਈ, ਉਹਨਾਂ ਨੇ ਤਾਂ ਇਹ ਮੰਗ ਜ਼ਰੂਰ ਕੀਤੀ ਆ ਕੇ ਕਿ ਜੀ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਸਾਨੂੰ ਰਿਕਾਰਡ ਆ ਉਹ ਦਿੱਤਾ ਜਾਵੇ, ਪਰ ਜੋ ਅਧਿਕਾਰੀ ਸੀਗੇ ਇੱਥੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਜੀ ਇਹ ਜਿਹੜਾ ਤੁਸੀਂ ਰਿਕਾਰਡ ਦੀ ਮੰਗ ਕਰਦੇ ਹੋ, ਅਸੀਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੈ ਉਹ ਸਾਂਝੀ ਕਰ ਦੇਵਾਂਗੇ ਅਤੇ ਇਸ ਤਰੀਕੇ ਦਾ ਸੰਬੰਧਿਤ ਰਿਕਾਰਡ ਹੈ ਜਿਹੜਾ ਉਹ ਸੈਕਟਰ ਪੰਜ ਸਬ ਆਫਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨਹੀਂ ਗਾ ਇਸ ਸਮੇਂ। ਇਹ ਉਸ ਤੋਂ ਬਾਅਦ ਉਹਨਾਂ ਨੇ ਇੱਕ ਟਾਈਮ ਦਿੱਤਾ ਕਿ ਜਲਦੀ ਤੋਂ ਜਲਦੀ ਜਿਹੜਾ ਟਾਈਮ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜੋ ਰਿਕਾਰਡ ਹੈ ਉਹ ਦੇ ਦਿੱਤਾ ਜਾਵੇ। ਹਾਲਾਂਕਿ ਜੋ ਕਿ ਸਕਦੇ ਇੱਕ ਪੱਤਰ ਜਾਰੀ ਕੀਤਾ ਗਿਆ ਸੀ ਐਸਆਈਟੀ ਵੱਲੋਂ, ਉਹ ਪੱਤਰ ਹੈ ਜਿਹੜਾ ਉਹ ਜ਼ਰੂਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਫੀਸਰ ਨੇ ਉਹਨਾਂ ਨੇ ਅਧਿਕਾਰੀਆਂ ਨੇ ਇੱਥੇ ਪ੍ਰਾਪਤ ਕਰ ਲਿਆ। ਉਹ ਪੱਤਰ ਨੂੰ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਭੇਜਿਆ ਜਾਏਗਾ। ਹਾਲਾਂਕਿ ਫਿਰ ਉਸ ਪੱਤਰ ਦਾ ਕੀ ਜਵਾਬ ਦਿੱਤਾ ਜਾਂਦਾ, ਕਿ ਕੋਈ ਦਿਨ ਤੈਅ ਕੀਤਾ ਜਾਂਦਾ ਕਿ ਤੁਸੀਂ ਇੰਨੇ ਤਰੀਕ ਨੂੰ ਆ ਕੇ ਐਸਆਈਟੀ ਦੇ ਮੈਂਬਰ ਨੇ ਜਿਹੜੇ ਰਿਕਾਰਡ ਜਿਹੜਾ ਉਹ ਇੱਥੇ ਦੇਖ ਸਕਦੇ ਹੋ, ਕਿਉਂਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਇਹ ਡਿਊਟੀ ਲਗਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਕਿ ਇਸ ਜਾਂਚ ਦੇ ਵਿੱਚ ਬਣਦਾ ਸਹਿਯੋਗ ਹੈ ਉਹ ਦਿੱਤਾ ਜਾਵੇ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਸੈਕਟਰ ਪੰਜ ਵਿਖੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਬ ਆਫਿਸ ਹੈ, ਉਸ ਆਫਿਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਖੁਦ ਜਿਹੜਾ ਰਿਕਾਰਡ ਸੰਬੰਧੀ ਜਾਣਕਾਰੀ, ਇਹ ਇਹ ਬਹੁਤ ਵੱਡੀਆਂ ਚੀਜ਼ਾਂ ਹੁੰਦੀਆਂ ਨੇ, ਰਿਕਾਰਡ ਸੰਬੰਧੀ ਜਾਣਕਾਰੀ ਉਹ ਜਿਹੜੀ ਐਸਆਈਟੀ ਨੂੰ ਮੁਹੱਈਆ ਕਰਵਾਉਣਗੇ। ਦੇਖੋ ਇਸ ਦੇ ਵਿੱਚ ਰਿਕਾਰਡ ਦੀ ਕੋਈ ਗੱਲ ਨਹੀਂ ਹੋਈ ਕਿ ਰਿਕਾਰਡ ਸਾਰਾ ਹੀ ਦੇ ਦੇਣਾ। ਰਿਕਾਰਡ ਸੰਬੰਧੀ ਕੋਈ ਵੀ ਜਾਣਕਾਰੀ, ਕਿਸ ਤਰੀਕੇ ਦੀ ਜਾਣਕਾਰੀ ਐਸਆਈਟੀ ਨੂੰ ਚਾਹੀਦੀ ਆ, ਉਹ ਜਾਣਕਾਰੀ ਜਿਹੜੀ ਇੱਥੇ ਦਿੱਤੀ ਜਾਏਗੀ, ਪਰ ਉਹ ਜਾਣਕਾਰੀ ਇਸ ਤਰੀਕੇ ਨਾਲ ਨਹੀਂ ਜਿੰਨਾ ਸਮਾਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਨਹੀਂ ਇੱਥੇ ਮੌਕੇ ਤੇ ਮੌਜੂਦ ਹੁੰਦੇ, ਓਨਾ ਸਮਾਂ ਜਾਣਕਾਰੀ ਇਹ ਨਹੀਂ ਦਿੱਤੀ ਜਾਏਗੀ। ਪਰ ਫਿਲਹਾਲ ਦੇ ਤੌਰ ਤੇ ਜਿਸ ਤਰੀਕੇ ਐਸਆਈਟੀ ਦੀਆਂ ਟੀਮਾਂ ਅੰਮ੍ਰਿਤਸਰ ਗਈਆਂ, ਐਸਆਈਟੀ ਦੀਆਂ ਟੀਮਾਂ ਚੰਡੀਗੜ੍ਹ ਵਿਖੇ ਆਈਆਂ, ਉਹਨਾਂ ਨੇ ਜਿਹੜਾ ਕਹਿ ਸਕਦੇ ਇਹ ਜਾਣਕਾਰੀ ਜਿਹੜੀ ਮੰਗ ਹੈ, ਰਿਕਾਰਡ ਦੀ ਮੰਗ ਕੀਤੀ ਗਈ ਆ।
ਜੀ
ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿਉਂਕਿ ਦੇਖੋ ਅਧਿਕਾਰੀ ਨੇ ਅਧਿਕਾਰੀਆਂ ਨੇ ਜਿਹੜਾ ਪੱਤਰ ਸੀਗਾ ਉਹ ਪ੍ਰਾਪਤ ਕਰਨਾ ਸੀ, ਕਰ ਲਿਆ। ਹੁਣ ਇਸ ਤੋਂ ਬਾਅਦ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਕੀ ਸਟੇਟਮੈਂਟ ਆਉਂਦੀ ਹੈ, ਇਹ ਦੇਖਣਾ ਜਿਹੜਾ ਹਜੇ ਬਾਕੀ ਹੈ।
ਬਿਲਕੁਲ। ਔਰ ਕਿੰਨਾ ਸਮਾਂ ਜੋ ਐਸਆਈਟੀ ਦੀ ਟੀਮ ਦੀ ਅਹੁਦੇਦਾਰਾਂ ਦੇ ਨਾਲ ਗੱਲਬਾਤ ਚੱਲਦੀ ਰਹੀ, ਕਿੰਨੀ ਦੇਰ ਸਭ ਕੁਝ ਚੱਲਦਾ ਰਿਹਾ ਔਰ ਕਿਸ ਤਰ੍ਹਾਂ ਦੀ ਗੱਲਬਾਤ, ਕਿਉਂਕਿ ਹਾਲਾਂਕਿ ਹੋ ਸਕਦਾ ਹੈ ਕਿ ਇਜਾਜ਼ਤ ਤੁਹਾਨੂੰ ਅੰਦਰ ਜਾਣ ਦੀ ਨਹੀਂ ਹੋਏਗੀ, ਲੇਕਿਨ ਫਿਰ ਵੀ ਸੁਗਬੁਗਾਹਟ ਹੁੰਦੀ ਹੈ ਕਿ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਪੂਰੀ ਗੱਲਬਾਤ ਹੋਈ ਹੈ।
ਦੇਖੋ, ਜੋ ਮੁਲਾਜ਼ਮ ਸੀਗੇ ਉਹਨਾਂ ਨੇ ਪੂਰਨ ਤੌਰ ਤੇ ਜਿਹੜਾ ਸਹਿਯੋਗ ਹੈ ਕੀਤਾ। ਹਾਲਾਂਕਿ ਐਸਆਈਟੀ ਦੀ ਟੀਮ ਬਿਨਾਂ ਦੱਸੇ ਜਿਹੜੀ ਇੱਥੇ ਪਹੁੰਚੀ ਸੀਗੀ, ਪਰ ਮੁਲਾਜ਼ਮਾਂ ਨੇ ਜਿਹੜਾ ਪੂਰਨ ਤੌਰ ਤੇ ਸਹਿਯੋਗ ਹੈ ਉਹ ਐਸਆਈਟੀ ਦਾ ਕੀਤਾ। ਪਰ ਜਿੱਥੋਂ ਤੱਕ ਟਾਈਮ ਆਉਣ ਦੀ ਆ ਕਿ ਕੋਈ ਟਾਈਮ ਤੈਅ ਕੀਤਾ ਗਿਆ ਕਿ ਜੀ ਕੱਲ੍ਹ ਤੱਕ ਜਾਂ ਪਰਸੋਂ ਤੱਕ ਟਾਈਮ ਹੈ ਜਿਹੜਾ ਤੁਸੀਂ ਜਿਹੜਾ ਇਸ ਸੰਬੰਧਿਤ ਰਿਕਾਰਡ ਆ ਉਹ ਜਮ੍ਹਾਂ ਕਰਵਾ ਦਿਓ, ਉਸ ਨੂੰ ਲੈ ਕੇ ਕੁਝ ਵੀ ਇਹੋ ਜਿਹਾ ਨਹੀਂ ਹੈਗਾ, ਕਿਉਂਕਿ ਦੇਖੋ ਐਸਆਈਟੀ ਦੇ ਜਿਹੜੇ ਮੈਂਬਰ ਸੀਗੇ ਐਸਪੀ ਹਰਬੰਸ ਸਿੰਘ, ਉਹ ਜਿਹੜੇ ਕਹਿ ਸਕਦੇ ਉਹਨਾਂ ਦੇ ਨਾਲ ਕੁਝ ਹੋਰ ਅਧਿਕਾਰੀ ਸੀ, ਉਹ ਜ਼ਰੂਰ ਅੰਦਰ ਗਏ ਨੇ, ਉਹਨਾਂ ਨੇ ਪੱਤਰ ਲਿਖਿਆ, ਉਹਦੇ 'ਚ ਇਹ ਜ਼ਰੂਰ ਹੈ ਜੋ ਜਾਣਕਾਰੀਆਂ ਨੇ ਕਿ ਜਲਦੀ ਤੋਂ ਜਲਦੀ, ਯਾਨੀ ਕਿ ਕੋਈ ਟਾਈਮ ਨਹੀਂ ਤੈਅ ਕੀਤਾ ਗਿਆ ਕਿ ਕੱਲ੍ਹ ਦੇਣਾ, ਪਰਸੋਂ ਤੱਕ ਲੈਣਾ, ਚੌਥੋਂ ਤੱਕ ਰਿਕਾਰਡ ਦੇਣਾ, ਜਲਦੀ ਤੋਂ ਜਲਦੀ ਦੀ ਜਿਹੜੀ ਮੰਗ ਕੀਤੀ ਗਈ ਹੈ।
ਹਾਂ, ਮਤਲਬ ਜਿੰਨੀ ਜਲਦੀ ਜਿੰਨੀ ਜਲਦੀ ਰਿਕਾਰਡ ਆ ਜਾਊਗਾ ਹੱਥ, ਉਨੀ ਜਲਦੀ ਜਾਂਚ ਤੇਜ਼ ਵਧੇਗੀ, ਉਨੀ ਜਲਦੀ ਜਲਦੀ ਜੋ ਹੈ ਕਿਸੇ ਨਤੀਜੇ ਤੱਕ ਜਾਂਚ ਪਹੁੰਚੇਗੀ, ਜਾਂਚ ਮੁਕੰਮਲ ਹੋ ਜਾਏਗੀ।
ਹਾਲਾਂਕਿ ਹੁਣ ਉਸ ਦੇ ਵਿੱਚ
ਮਤਲਬ ਜਿੰਨਾ ਜਲਦੀ ਦੇ ਪਾਣ ਅੱਗੇ। ਬਹੁਤ ਸ਼ੁਕਰੀਆ, ਤੁਸੀਂ ਲਗਾਤਾਰ ਜੁੜੇ ਰਹਿਣਾ ਇਸ ਖਬਰ ਦੇ ਨਾਲ। ਜਿਸ ਤਰ੍ਹਾਂ ਅਪਡੇਟ ਮਿਲਦਾ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਤੇ।